ਹਾਂਜੀ, ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਜਿਹੜੇ ਕਿਸਾਨ ਭਰਾ ਆਪਣੀ ਵੀਡੀਓ ਦੇਖ ਰਹੇ ਹੈ ਤੇ ਹਜੇ ਤੱਕ ਆਪਣੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਤੇ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਝੋਨੇ ਦੇ ਵਿੱਚ ਜਿਵੇਂ ਸੀਠ ਬਲਾਈਟ, ਜਿਵੇਂ ਇੱਕ ਬਲਾਸਟ ਹੋ ਗਿਆ, ਜਿਵੇਂ ਉੱਲੀ ਵਰਗੇ ਜਿਹੜੇ ਰੋਗ ਹੈ, ਉਹਨਾਂ ਨੂੰ ਵੀ ਆਪਾਂ ਕਿਵੇਂ ਕੰਟਰੋਲ ਕਰ ਸਕਦੇ ਆ, ਉਹਦੇ ਬਾਰੇ ਆਪਾਂ ਤੁਹਾਨੂੰ ਅੱਜ ਵੀਡੀਓ ਦੇ ਵਿੱਚ ਦੱਸਾਂਗੇ। ਤੇ ਦੂਜੀ ਗੱਲ ਤੇ ਆਪਾਂ ਦੱਸਾਂਗੇ ਵੀ ਕਿਹੜੇ Fungicide ਦੀ ਆਪਾਂ ਵਰਤੋਂ ਕਰਨੀ ਹੈ, ਤੇ ਸਾਰੀ ਇਨਫੋਰਮੇਸ਼ਨ ਆਪਾਂ ਤੁਹਾਡੇ ਨਾਲ ਅੱਜ ਸਾਂਝੀ ਕਰਾਂਗੇ। ਤੇ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ, ਤੇ ਜਿਨ੍ਹਾਂ ਨੇ ਹਜੇ ਤੱਕ ਆਪਣੀ ਵੀਡੀਓ ਸ਼ੇਅਰ ਨਹੀਂ ਕੀਤੀ ਤੇ ਆਪਣੀ ਵੀਡੀਓ ਨੂੰ ਕਰ ਦਿਓ ਸ਼ੇਅਰ। ਤੇ ਹੁਣ Fungicide ਦੀ ਗੱਲ ਐਵੇਂ ਆਂਦੀ ਹੈ, ਆਪਾਂ ਦੁਕਾਨਦਾਰ ਤੋਂ ਜਦੋਂ ਵੀ ਆਪਾਂ Fungicide ਲੈ ਕੇ ਆਉਣਾ ਹੈ ਤਾਂ ਉਹਦਾ ਸਾਲਟ ਜ਼ਰੂਰ ਦੇਖੋ, ਟੈਕਨੀਕਲ ਯਾਨੀ ਕਿ ਜ਼ਰੂਰ ਦੇਖੋ, ਕਿਉਂਕਿ ਕਈ ਵਾਰ ਆਪਾਂ Fungicide ਲੈ ਆਉਂਦੇ ਆ ਤੇ ਉਹ ਆਪਣੇ ਝੋਨੇ ਦੇ ਵਿੱਚ ਕੰਮ ਨਹੀਂ ਕਰਦਾ। ਆਪਾਂ ਨੂੰ ਪਤਾ ਹੋਣਾ ਚਾਹੀਦਾ ਵੀ ਆਪਣੇ ਝੋਨੇ ਦੇ ਵਿੱਚ ਕਿਹੜਾ Fungicide ਤੇ ਕਿਹੜਾ ਸਾਲਟ ਵਧੀਆ ਰਿਜ਼ਲਟ ਦਊਗਾ ਤੇ ਆਪਾਂ ਨੂੰ ਸਸਤਾ ਵੀ ਪਊਗਾ। ਤੇ ਹੁਣ ਪਹਿਲੇ ਨੰਬਰ ਤੇ ਤੁਸੀਂ ਦੇਖੋ, ਪਹਿਲੇ ਨੰਬਰ ਤੇ ਜੀ Amistar top. Amistar top, ਇਹਦੇ ਵਿੱਚ ਜਿਹੜਾ ਸਾਲਟ ਵਰਤਿਆ ਜਾਂਦਾ ਹੈ, ਯਾਨੀ ਕਿ ਜਿਹੜਾ ਇਹਦੇ ਵਿੱਚ ਸਾਲਟ ਹੁੰਦਾ ਹੈ, ਉਹ ਹੈਗਾ ਜੀ Azoxystrobin ਅਠਾਰਾਂ ਪੁਆਇੰਟ ਦੋ ਪਰਸੈਂਟ, ਤੇ ਦੂਜਾ ਸਾਲਟ ਇਹਦੇ ਵਿੱਚ Tebuconazole ਗਿਆਰਾਂ ਪੁਆਇੰਟ ਚਾਰ ਪਰਸੈਂਟ ਐਸੀ। ਤੇ ਇਹ ਇਹਦੇ ਵਿੱਚ ਦੋ ਸਾਲਟ ਹੁੰਦੇ ਆ। ਇਹ ਦੋ ਬਹੁਤ ਵਧੀਆ ਸਾਲਟ ਹੈ ਤੇ ਦਵਾ ਬਹੁਤ ਵਧੀਆ ਰਿਜ਼ਲਟ ਦਿੰਦੀ ਆ ਆਪਣੀ ਝੋਨੇ ਦੇ ਵਿੱਚ। ਤੇ ਇਹਦੀ ਜੇ ਆਪਾਂ ਡੋਜ਼ ਦੀ ਗੱਲ ਕਰੀਏ ਤਾਂ ਦੋ ਸੌ ਐਮ ਐਲ ਪ੍ਰਤੀ ਏਕੜ ਇਹਦੀ ਡੋਜ਼ ਵਰਤੀ ਜਾਂਦੀ ਹੈ, ਤੇ ਰਿਜ਼ਲਟ ਇਹਦਾ ਵੀਹ ਤੋਂ ਪੱਚੀ ਦਿਨ ਆਰਾਮ ਨਾਲ ਰਿਜ਼ਲਟ ਆਪਣੇ ਖੇਤ ਦੇ ਵਿੱਚ ਰਹਿੰਦਾ ਹੈ। ਤੇ ਦੂਜੇ ਨੰਬਰ ਤੇ ਜੀ Nativo fungicide, ਇਹਦੇ ਵਿੱਚ ਜਿਹੜਾ ਸਾਲਟ ਹੁੰਦਾ ਹੈ ਟੈਕਨੀਕਲ, ਇੱਕ ਇਹਦੇ ਵਿੱਚ Tebuconazole ਪੰਜਾਹ ਪਰਸੈਂਟ ਤੇ ਦੂਜਾ ਜੇ ਇਹਦੇ ਵਿੱਚ ਟ੍ਰੈਫੀਕੋਨਸਰੋਬਿਨ ਪੱਚੀ ਪਰਸੈਂਟ। ਇਹ ਦੋ ਸਾਲਟ ਜੀ ਇਹਦੇ ਵਿੱਚ ਵਰਤੇ ਜਾਂਦੇ ਆ, ਤੇ ਡੋਜ਼ ਇਹਦੀ ਸੌ ਗ੍ਰਾਮ ਤੋਂ ਆਪਾਂ ਇੱਕ ਸੌ ਵੀਹ ਗ੍ਰਾਮ ਵਰਤ ਸਕਦੇ ਆ। ਤੇ ਰਿਜ਼ਲਟ ਦੀ ਗੱਲ ਕਰੀਏ ਤਾਂ ਪੱਚੀ ਦਿਨ ਆਰਾਮ ਨਾਲ ਆਪਣੇ ਝੋਨੇ ਨੂੰ ਇਹ ਅਸਰ ਰੱਖਦੀ ਹੈ। ਤੇ ਤੀਜੇ ਨੰਬਰ ਤੇ custuda, ਇਹ ਵੀ ਬਹੁਤ ਵਧੀਆ Fungicide ਹੈ, ਤੇ ਇਹ ਜਿਹੜੇ ਕਿਸਾਨ ਵੀਰ ਵਰਤਦੇ ਆ ਤੇ ਸਸਤਾ ਵੀ ਪੈਂਦਾ ਹੈ, ਕਿਉਂਕਿ Nativo ਤੇ Amistar top ਦੀ ਇਹ ਦਵਾਈ ਤੇ ਸਭ ਨਾਲੋਂ ਆਪਾਂ ਨੂੰ ਮਹਿੰਗੀਆਂ ਮਿਲਣਗੀਆਂ। ਤੇ ਜਿਹੜਾ custuda fungicide, ਇਹਦੇ ਵਿੱਚ ਜਿਹੜੇ ਸਾਲਟ ਹੁੰਦੇ ਆ ਟੈਕਨੀਕਲ, ਇਹਦੇ ਵਿੱਚ ਇੱਕ ਤਾਂ Amistar ਵਾਲਾ ਆ ਗਿਆ ਜੀ Azoxystrobin ਗਿਆਰਾਂ ਪਰਸੈਂਟ ਤੇ ਦੂਜਾ Tebuconazole ਤੇਰਾਂ ਅਠਾਰਾਂ ਪੁਆਇੰਟ ਤਿੰਨ ਪਰਸੈਂਟ। ਤੇ ਜੇ ਆਪਾਂ ਇਹਦੀ ਡੋਜ਼ ਦੀ ਗੱਲ ਕਰੀਏ ਤਾਂ ਢਾਈ ਸੌ ਐਮ ਐਲ ਪ੍ਰਤੀ ਏਕੜ ਦੇ ਹਿਸਾਬ ਨਾਲ ਡੋਜ਼ ਪੈਂਦੀ ਹੈ ਇਹਦੀ, ਤੇ ਰਿਜ਼ਲਟ ਇਹਦੇ ਪੰਦਰਾਂ ਤੋਂ ਅਠਾਰਾਂ ਦਿਨ।
ਇਹ ਜਿਹੜੇ ਮੈਂ ਤੁਹਾਨੂੰ ਸਾਲਟ ਦੱਸੇ ਆ, ਇਹਦੇ ਵਿੱਚੋਂ ਤੁਸੀਂ ਦੇਖ ਸਕਦੇ ਹੋ, ਜਿਹੜੇ ਆ custuda ਦੇ ਵਿੱਚ ਪਹਿਲੇ ਨੰਬਰ 'ਤੇ ਸਾਲਟ ਆ ਗਿਆ ਜੀ ਐਮਿਸਟਾਰ ਵਾਲਾ Azoxystrobin, ਅਤੇ ਦੂਜਾ ਇਹਦੇ ਵਿੱਚ ਹੈਗਾ ਜੀ Nativo ਵਾਲਾ Tebuconazole। ਯਾਨੀ ਕਿ ਮੈਂ ਤੁਹਾਨੂੰ ਇਹ ਕਹਿ ਰਿਹਾ ਏ, ਜਿਹੜੇ ਕਿਸਾਨ ਭਰਾ ਟੈ custuda ਦੀ ਸਪਰੇਅ ਕਰਨਾ ਚਾਹੁੰਦੇ ਆ, ਤੁਸੀਂ ਇਹਦੀ ਸਪਰੇਅ ਕਰ ਸਕਦੇ ਆ, ਕਿਉਂਕਿ ਇਹਦੇ ਵਿੱਚ ਸਾਲਟ ਜਿਹੜੇ ਦੋ ਸਾਲਟ, ਆਪਾਂ ਦੋ ਸਾਲਟ ਦੀ ਵਰਤੋਂ ਜ਼ਰੂਰ ਕਰਨੀ ਹੈ, Tebuconazole ਅਤੇ Azoxystrobin। ਇਹ ਦੋ ਸਾਲਟ, ਇੱਕ ਤਾਂ ਇਹਦੇ ਵਿੱਚ Nativo ਦਾ ਸਾਲਟ ਆ ਗਿਆ ਅਤੇ ਇੱਕ ਇਹਦੇ ਵਿੱਚ Amistar ਦਾ ਆ ਗਿਆ। ਯਾਨੀ ਕਿ ਇਹ ਵੀ ਬਹੁਤ ਵਧੀਆ Fungicide ਦੀ ਆਪਾਂ ਸਪਰੇਅ ਕਰ ਸਕਦੇ ਆ ਅਤੇ ਆਪਾਂ ਨੂੰ ਅੱਧੇ ਰੇਟ ਦੇ ਵਿੱਚ ਪਊਗਾ, ਨਾਲੇ ਤਾਂ ਆਪਾਂ ਨੂੰ ਸਸਤਾ ਪਊਗਾ ਇਹ, ਅਤੇ ਇਹਦੀ ਵੀ ਆਪਾਂ ਸਪਰੇਅ ਕਰ ਸਕਦੇ ਹਾਂ। ਅਤੇ ਜੇ ਆਪਾਂ ਹੋਰ Fungicide ਦੀ ਵਰਤੋਂ ਕਰਦੇ ਆ ਤਾਂ ਆਪਾਂ ਕੀ ਕਰਨਾ ਹੈ? ਆਪਾਂ ਜੇ ਹੋਰ Fungicide ਦੀ ਸਪਰੇਅ ਕਰਨੀ ਹੈ ਤਾਂ ਆਪਾਂ Tebuconazole ਇਹਦੇ ਨਾਲ ਦਾ ਆਪਾਂ ਸਾਲਟ ਦੀ ਵਰਤੋਂ ਕਰ ਸਕਦੇ, ਇੱਕ Azoxystrobin। Amistar ਅਤੇ Nativo ਵਾਲੇ ਸਾਲਟ ਹੈ, ਬਹੁਤ ਵਧੀਆ ਨਤੀਜੇ ਹੈ ਅਤੇ ਇਹ ਸਾਲਟ ਦਾ ਆਪਾਂ ਕੋਈ ਵੀ Fungicide ਦੀ ਸਪਰੇਅ ਕਰ ਸਕਦੇ, ਆਪਾਂ ਨੂੰ ਬਹੁਤ ਸ਼ਾਨਦਾਰ ਰਿਜ਼ਲਟ ਆਪਾਂ ਨੂੰ ਦੇਖਣ ਨੂੰ ਮਿਲਣਗੇ। ਅਤੇ ਆਪਣੀ ਵੀਡੀਓ ਨੂੰ ਸ਼ੇਅਰ ਕਰ ਦਿਓ ਜੀ, ਅਤੇ ਤੁਹਾਡਾ ਸਾਰਿਆਂ ਦਾ ਆਪਣੀ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ। ਅਤੇ ਆਪਾਂ ਹੋਰ ਵੀ ਤੁਹਾਡੇ ਨਾਲ ਕਮੈਂਟਾਂ 'ਚ ਕਰ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਆਪਾਂ ਹੋਰ ਤੁਹਾਨੂੰ ਤੁਹਾਡੇ ਲਈ ਕਿਸ ਚੀਜ਼ ਦੇ ਉੱਤੇ ਆਪਾਂ ਵੀਡੀਓ ਬਣਾਈਏ।